ਰਾਜ ਸਰ ਔਰ ਮਾਨਵ ਸਰ ਨਾਲ ਕੰਮ ਕੀਤਾ ਹੈ, ਨਵਨੈਤ ਸਰ ਨਾਲ ਕੰਮ ਕੀਤਾ ਹੈ। ਮੇਰਾ ਐਕਸਪੀਰੀਅੰਸ ਬਹੁਤ ਬਹੁਤ ਜ਼ਿਆਦਾ ਸੋਹਣਾ ਰਿਹਾ ਹੈ। ਮੈਂ ਮਾਂ ਜਾਏ ਨੂੰ ਲੈ ਕੇ ਇੱਕ ਹੀ ਗੱਲ ਕਵਾਂਗੀ, ਜਿੱਦਾਂ ਜਿਮੀ ਸਰ ਨੇ ਕਿਹਾ ਕਿ it's an universal emotion. ਇਹ ਇਮੋਸ਼ਨ ਖਾਲੀ ਸਾਡੀ ਪੰਜਾਬ ਦੀ ਫੈਮਲੀਜ਼ ਨੂੰ ਲੈ ਕੇ ਨਹੀਂ ਹੈਗਾ। ਇਹ ਫਿਲਮ ਇੱਦਾਂ ਦੀ ਫਿਲਮ ਹੈ ਜਿੱਥੇ ਤੁਸੀਂ ਜਦੋਂ ਸਿਨੇਮਾ ਹਾਲ ਤੋਂ ਬਾਹਰ ਨਿਕਲੋਗੇ ਜਾਂ ਜਦੋਂ ਵੇਖ ਰਹੇ ਹੋਗੇ ਬਹਿ ਕੇ, ਤੁਸੀਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਕਿਸੇ ਨਾ ਕਿਸੇ ਪੁਆਇੰਟ ਤੇ ਆਪਣੀ ਜ਼ਿੰਦਗੀ ਦੇ ਕੋਈ ਵੀ ਹਿੱਸਾ ਜਿਹੜਾ ਤੁਹਾਡਾ ਹੋਏਗਾ, ਉਹਨੂੰ ਲੈ ਕੇ ਜ਼ਰੂਰ ਕਨੈਕਸ਼ਨ ਫੀਲ ਕਰੋਗੇ। ਕੁਝ ਲੋਕੀ ਇਹ ਵੀ ਫੀਲ ਕਰਨਗੇ ਕਿ ਯਾਰ, ਮੈਂ ਵੀ ਜ਼ਿੰਦਗੀ 'ਚ ਕੁਝ ਇਦਾਂ ਦਾ ਕੀਤਾ ਹੈ ਤੇ ਮੈਨੂੰ ਬਹੁਤ ਪਛਤਾਵਾ ਹੈ। ਕੁਝ ਖੁਸ਼ ਵੀ ਹੋਣਗੇ ਕਿ ਉਹਨਾਂ ਨੇ ਰਿਸ਼ਤੇ ਜ਼ਿੰਦਗੀ ਦੇ ਵਿੱਚ ਬਹੁਤ ਬਾਖੂਬੀ ਨਾਲ ਨਿਭਾਏ ਨੇ। ਤੇ ਮੈਨੂੰ ਜਿਸ ਪਰਿਵਾਰ ਤੋਂ ਮੈਂ ਬਿਲੋਂਗ ਕਰਦੀ ਹਾਂ, ਮੈਂ ਆਪ ਬਹੁਤ ਜ਼ਿਆਦਾ ਫੈਮਿਲੀ ਓਰੀਐਂਟਡ ਹਮੇਸ਼ਾ ਤੋਂ ਰਹੀ ਹਾਂ। ਮੈਨੂੰ ਲੱਗਦਾ ਮਾਂ ਪਿਓ ਤੋਂ ਵੱਧ ਕੇ, ਤੁਹਾਡੇ ਪਰਿਵਾਰ ਤੋਂ ਵੱਧ ਕੇ ਵੱਡੀ ਦੌਲਤ ਤੁਹਾਡੀ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਹੁੰਦੀ। ਇਟਸ